ਬੈਠਾ ਹੋਵੇ ਰਾਤ ਨੂੰ ਟੱਬਰ ਵਿਹੜੇ ਵਿੱਚ ਮੰਜੇ ਡਾਹ ਕੇ, ਦਾਦੀ ਮਾਂ ਪਾਵੇ ਬਾਤਾਂ ਮੈਨੂੰ ਗੋਦੀ 'ਚ ਬਿਠਾ ਕੇ। ਤੜਕੇ ਮੈਂ ਉੱਠ ਖਲੋਵਾਂ, ਚੱਲੇ ਜਦ ਗੁਰਾਂ ਦੀ ਬਾਣੀ, ਮਾਂ ਨੂੰ ਮੈਂ ਪਾਉਂਦੀ ਵੇਖਾਂ ਚਾਟੀ ਦੇ ਵਿੱਚ ਮਧਾਣੀ। ਬਣਦੀ ਕਿੰਜ ਲੱਸੀ ਉੱਤੇ ਮੱਖਣ ਕਿੰਜ ਤਰਦਾ ਹੈ, ਗੜਵੀ ਇੱਕ ਗੁੜ ਦੇ ਚਾਹ ਦੀ ਪੀਵਾਂ ਦਿਲ ਕਰਦਾ ਹੈ। ਮਾਂ ਦੇ ਹੱਥਾਂ ਚੋਂ ਖੋਹ ਕੇ ਮੱਖਣ ਮੈਂ ਨਿਕਲ ਜਾਵਾਂ, ਦੌੜੇ ਮੇਰੇ ਪਿੱਛੇ ਪਿੱਛੇ ਪਰ ਨਾ ਮੈਂ ਹੱਥ 'ਚ ਆਵਾਂ। ਡਿੱਗ ਜਾਂ ਫਿਰ ਠੇਡਾ ਖਾ ਕੇ, ਡਿੱਗ ਜਾਂ ਮੈਂ ਠੇਡਾ ਖਾ ਕੇ, ਭੱਜ ਕੇ ਗਲ ਲਾਵੇ ਮੈਨੂੰ, ਚੁੱਕ ਕੇ ਮੇਰੇ ਅੱਥਰੂ ਪੂੰਝੇ, ਉੱਚੀ ਉੱਚੀ ਜਦ ਰੋਵਾਂ। ਹੋਵੇ ਪੰਜਾਬ ਪੁਰਾਣਾ, ਮੈਂ ਵੀ ਨਿੱਕਾ ਜਿਹਾ ਹੋਵਾਂ। ਹੋਵੇ ਪੰਜਾਬ ਪੁਰਾਣਾ, ਮੈਂ ਵੀ ਨਿੱਕਾ ਜਿਹਾ ਹੋਵਾਂ। ਜਾਈਏ ਅਸੀਂ ਪੜ੍ਹਨ ਸਕੂਲੇ, ਇਕੱਠੇ ਹੋ ਸਾਰੇ ਨਿਆਣੇ, ਆ ਜਾਵੇ ਫੇਰ ਨਜ਼ਾਰਾ, ਟੀਚਰ ਉਹ ਹੋਣ ਪੁਰਾਣੇ। ਕਹਿਤਾ ਤੇ ਕਲਮ ਦਵਾਤ ਬੋਰੇ ਦਾ ਬਸਤਾ ਹੋਵੇ, ਰੱਬਾ ਕਿਤੇ ਮੋੜ ਲਿਆ ਦੇ ਸੱਚੀ ਉਹ ਵੇਲਾ ਸਸਤਾ। ਪਾਈਏ ਅਸੀਂ ਪੂਰਾ ਰੌਲਾ, ਹੋਵੇ ਜਦ ਸਾਰੀ ਛੁੱਟੀ, ਮੁੜੀਏ ਜਦ ਵਾਪਸ ਘਰ ਨੂੰ, ਆਈਏ ਬਸ ਧੂੜਾਂ ਪੁੱਟੀ। ਮੋਢੇ ਤੇ ਹੋਵੇ ਬਸਤਾ, ਹੱਥ ਦੇ ਵਿੱਚ ਹੋਵੇ ਫੱਟੀ, ਧੇਲੀ ਇੱਕ ਜੇਬ 'ਚ ਹੋਵੇ, ਲਾਲੇ ਦੀ ਉਹੀ ਹੱਟੀ। ਤੇਲੀ ਦੀ ਚੀਜ਼ੀ ਲੈ ਕੇ, ਤੇਲੀ ਦੀ ਚੀਜ਼ੀ ਲੈ ਕੇ ਘਰ ਨੂੰ ਮੈਂ ਖਾਂਦਾ ਜਾਵਾਂ। ਨੱਸਾਂ ਕਦੇ ਨਿੱਕਰ ਫੜ ਕੇ ਬਹਿ ਜਾ, ਕਦੇ ਉੱਠ ਖਲੋਵਾਂ। ਹੋਵੇ ਪੰਜਾਬ ਪੁਰਾਣਾ, ਮੈਂ ਵੀ ਨਿੱਕਾ ਜਿਹਾ ਹੋਵਾਂ। ਇਕੱਠੀਆਂ ਹੋ ਕੁੜੀਆਂ ਚਰਖਾ ਵਿਹੜੇ ਵਿੱਚ ਡਾਹੁੰਦੀਆਂ ਵੇਖਾਂ, ਚਰਖੇ ਤੇ ਤੰਦ ਪਾਉਂਦੀਆਂ ਨਾਲੇ ਮੈਂ ਗਾਉਂਦੀਆਂ ਵੇਖਾਂ। ਮਾਂ ਨੂੰ ਮੈਂ ਵੇਖਾਂ ਭੱਤਾ ਖੇਤਾਂ ਵੱਲ ਲੈ ਕੇ ਜਾਵੇ, ਮੈਂ ਕਿਹਾ ਜੀ ਰੋਟੀ ਖਾ ਲੋ, ਬਾਪੂ ਨੂੰ ਹਾਕ ਲਗਾਵੇ। ਖਾਵੇ ਮੇਰਾ ਬਾਪੂ ਰੋਟੀ ਬਹਿ ਕੇ ਟਾਹਲੀ ਦੇ ਥੱਲੇ, ਚੁੰਨੀ ਦੇ ਪੱਲੇ ਦੇ ਨਾਲ ਮਾਂ ਮੇਰੀ ਪੱਖੀ ਝੱਲੇ। ਸ਼ਾਮ ਨੂੰ ਮੁੜਦੇ ਵੇਖਾਂ ਘਰ ਨੂੰ ਮੈਂ ਸਾਰੇ ਹਾਲੀ, ਬੱਗੇ ਬਲਦਾਂ ਦੀ ਜੋੜੀ ਮੋਢੇ ਤੇ ਹੱਲ ਪੰਜਾਲੀ। ਪਿੱਤਲ ਦੀ ਚੁੱਕ ਬਾਲਟੀ, ਪਿੱਤਲ ਦੀ ਚੁੱਕ ਬਾਲਟੀ, ਮਾਂ ਦੇ ਮੈਂ ਅੱਗੇ ਦੌੜਾਂ, ਨਿੱਕੇ ਨਿੱਕੇ ਹੱਥਾਂ ਨਾਲ ਮੈਂ ਵੀ ਮੱਝਾਂ ਨੂੰ ਚੋਵਾਂ। ਹੋਵੇ ਪੰਜਾਬ ਪੁਰਾਣਾ, ਮੈਂ ਵੀ ਨਿੱਕਾ ਜਿਹਾ ਹੋਵਾਂ। ਹੋਵੇ ਪੰਜਾਬ ਪੁਰਾਣਾ, ਮੈਂ ਵੀ ਨਿੱਕਾ ਜਿਹਾ ਹੋਵਾਂ। ਬੇਬੇ ਬਾਪੂ ਵੀ ਤੁਰ ਗਏ, ਵਿਛੜੇ ਉਹ ਸੱਜਣ ਬੇਲੀ, ਰਹੀਆਂ ਨਾ ਮੱਝੀਆਂ ਗਾਵਾਂ, ਸੁੰਨੀ ਉਹ ਪਈ ਹਵੇਲੀ। ਲੋਕ ਉਹ ਸਿੱਧੇ ਸਾਦੇ ਹੁੰਦੇ ਸੀ ਰੂਪ ਰੱਬ ਦਾ, ਇੱਕ ਦੂਜੇ ਨਾਲ ਮੋਹ ਹੁੰਦਾ ਸੀ, ਦੁੱਖ ਸੁੱਖ ਸੀ ਸਾਂਝਾ ਸਭ ਦਾ। ਅਕਲਾਂ ਸੀ ਬਹੁਤੀਆਂ ਪੱਲੇ, ਭਾਵੇਂ ਸੀ ਘੱਟ ਪੜ੍ਹਾਈਆਂ, ਸਿਹਤਾਂ ਸੀ ਲੋਹੇ ਵਰਗੀਆਂ, ਕਰਦੇ ਹੱਕ ਤੋੜ ਕਮਾਈਆਂ। ਪਿਛਲਾ ਪਿੱਛਾ ਬੜੀ ਦੂਰ ਰਹਿ ਗਿਆ, ਆ ਗਏ ਹਾਂ ਬਹੁਤੇ ਅੱਗੇ। ਕੱਲ੍ਹ ਤੱਕ ਜੋ ਅਸਲੀ ਸੀਗਾ, ਅੱਜ ਕੱਲ੍ਹ ਉਹ ਸੁਪਨਾ ਲੱਗੇ। ਸੁਲੱਖਣਾ ਉਹ ਮੌਜ ਬਹਾਰਾਂ, ਸੁਲੱਖਣਾ ਉਹ ਮੌਜ ਬਹਾਰਾਂ, ਸਭੇ ਖੰਭ ਲਾ ਕੇ ਉੱਡੀਆਂ। ਚੇਤੇ ਕਰਾਂ ਬੀਤਿਆ ਵੇਲਾ, ਯਾਦਾਂ ਦੇ ਹਾਰ ਪਰੋਵਾਂ। ਹੋਵੇ ਪੰਜਾਬ ਪੁਰਾਣਾ, ਮੈਂ ਵੀ ਨਿੱਕਾ ਜਿਹਾ ਹੋਵਾਂ। ਹੋਵੇ ਪੰਜਾਬ ਪੁਰਾਣਾ, ਮੈਂ ਵੀ ਨਿੱਕਾ ਜਿਹਾ ਹੋਵਾਂ, ਮੈਂ ਵੀ ਨਿੱਕਾ ਜਿਹਾ ਹੋਵਾਂ।